ਜਲੰਧਰ ਤੋਂ ਦਿੱਲੀ ਅਤੇ ਦਿੱਲੀ ਤੋਂ ਜਲੰਧਰ ਸਫ਼ਰ ਕਰਨ ਵਾਲਿਆਂ ਉੱਪਰ ਟੋਲ ਦਾ ਵਾਧੂ ਬੋਝ ਪੈ ਗਿਆ ਹੈ। National Highway Authority of India ਦੇ ਸਾਲ ਵਿੱਚ ਤੀਸਰੀ ਵਾਰ ਟੋਲ ਪਲਾਜ਼ਾ ਲਾਡੋਵਾਲ ਦੇ ਰੇਟ ਵਧਾ ਦਿੱਤੇ ਹਨ। ਨਵੀਂ ਰੇਟ ਲਿਸਟ ਮੁਤਾਬਕ ਲਗਭਗ ਪੰਜ ਪਰਸੈਂਟ ਦਾ ਵਾਧਾ ਕੀਤਾ ਗਿਆ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਟੋਲ ਪਲਾਜ਼ਾ ਦੇ ਮੈਨੇਜਰ ਨੇ ਦੱਸਿਆ ਕਿ ਨਵੇਂ ਰੇਟ ਦੋ ਜੂਨ ਰਾਤ ਬਾਰਾਂ ਵਜੇ ਤੋਂ ਲਾਗੂ ਕਰ ਦਿੱਤੇ ਗਏ ਨੇ, ਜਿਸ ਦੇ ਚੱਲਦਿਆਂ ਹੁਣ ਕਾਰ ਚਾਲਕਾਂ ਨੂੰ ਦੋ ਸੌ ਪੰਦਰਾਂ ਰੁਪਏ ਦੀ ਬਜਾਏ ਦੋ ਸੌ ਵੀਹ ਰੁਪਏ ਦੇਣੇ ਪੈਣਗੇ, ਜਦਕਿ ਲਾਈਟ ਵਹੀਕਲ ਵਾਲਿਆਂ ਨੂੰ ਹੁਣ ਆਉਣ ਜਾਣ ਲਈ ਤੇ ਪੰਜ ਸੌ ਪੈਂਤੀ ਰੁਪਏ ਦੇਣੇ ਪੈਣਗੇ। ਇਸ ਤੋਂ ਇਲਾਵਾ ਹੋਰਨਾਂ ਵਹੀਕਲਾਂ ਦੇ ਰੇਟਾਂ ਵਿੱਚ ਵੀ ਪੰਜ ਪਰਸੈਂਟ ਦਾ ਵਾਧਾ ਕੀਤਾ ਗਿਆ ਹੈ। ਇਸ ਤੋਂ ਇਲਾਵਾ ਵੀਹ ਕਿਲੋਮੀਟਰ ਦਾਇਰੇ ਵਾਲਿਆਂ ਦੇ ਪਰ ਮਹੀਨਾ ਪਾਸ ਦੇ ਤਿੰਨ ਸੌ ਤੀਹ ਤੋਂ ਵਧਾ ਕੇ ਤਿੰਨ ਸੌ ਚਾਲੀ ਰੁਪਏ ਕਰ ਦਿੱਤੇ ਗਏ ਹਨ। ਉਧਰ ਇਸ ਸੰਬੰਧੀ ਰਾਹਗੀਰਾਂ ਦਾ ਕਹਿਣਾ ਹੈ ਕਿ ਇਸ ਟੋਲ ਪਲਾਜ਼ੇ ਤੇ ਤੀਸਰੀ ਵਾਰ ਰੇਟ ਵਧਾਏ ਗਏ ਨੇ, ਜੋ ਕਿ ਆਮ ਲੋਕਾਂ ਲਈ ਬਹੁਤ ਜ਼ਿਆਦਾ ਹਨ ਤੇ ਇੱਕ ਆਮ ਵਿਅਕਤੀ ਲਈ ਇੰਨਾ ਟੋਲ ਦੇਣਾ ਕਾਫੀ ਮੁਸ਼ਕਲ ਹੈ। ਉਹਨਾਂ ਇਸ ਟੋਲ ਦਾ ਠੀਕਰਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਿਰ ਹੀ ਭੰਨਿਆ। ਉਹਨਾਂ ਮੰਗ ਕੀਤੀ ਕਿ ਇਹਨਾਂ ਰੇਟਾਂ ਨੂੰ ਤੁਰੰਤ ਹੀ ਘਟਾਇਆ ਜਾਵੇ ਤਾਂ ਜੋ ਆਮ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਹੋਵੇ।
ਰੇਟ ਰਾਤੀ ਵੱਧ ਗਏ ਟੋਲ ਪਲਾਜ਼ਾ ਤੇ, ਕੀ ਕਹਿਣਾ
ਅਸੀਂ ਤਾਂ ਬਹੁਤ ਪਰੇਸ਼ਾਨ ਆ, ਫਿਰ ਰੇਟ ਵੱਧ ਗਿਆ ਤਾਂ।
ਕੀ ਕਹਿਣਾ ਚਾਹੁੰਦੇ ਜਿਹੜੇ ਦਿਨ ਦਿਹਾੜੇ ਡਾਕਾ ਪੈ ਰਿਹਾ ਲੋਕਾਂ ਦੀ ਜੇਬ ਤੇ?
ਇਹ ਤਾਂ ਮਾਲਕਾਂ ਦੇ ਖਾਤੇ ਪੈਂਦੇ, ਚਲੋ ਅਸੀਂ ਮਾਲ- ਨੌਕਰ ਆ, ਇਹ ਮਾਲਕਾਂ ਨੂੰ ਤਾਂ ਘਾਟਾ ਪੈਂਦਾ।
ਹਾਂਜੀ ਹਾਂਜੀ ਜਿੱਦਾਂ ਇਲੈਕਸ਼ਨ ਆ ਰਹੇ ਸੀ ਤਾਂ ਲੋਕ ਸਭਾ ਦੇ ਇਲੈਕਸ਼ਨ ਰਾਤੀ ਖਤਮ ਹੋਏ ਤਾਂ ਨਾਲੇ ਹੀ
ਹਾਂਜੀ, ਟੋਲ ਟੈਕਸ ਉਹ ਵੱਧ ਗਿਆ, ਇਹ ਮਾੜੀ ਗੱਲ ਆ।
ਹਾਂਜੀ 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 ਕਿੰਨ
ਇਹ ਸਰਕਾਰ ਨੂੰ ਚਾਹੀਦਾ ਇਹ ਘਟਾਉਣੇ ਚਾਹੀਦੇ, ਸਮਾਂ ਵਧਾਈ ਵਧਾਈ ਜਾਂਦੇ ਇਹ।
ਹਾਂਜੀ, ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਕਰਦੇ ਨੇ ਟੋਲ ਟੈਕਸ ਘਟਾਉਣ, ਮ- ਮਹਿੰਗਾਈ ਆ ਜਿਹੜੀ ਵੱਧਦੀ ਜਾਂਦੀ ਆ ਉਹ ਘਟਾਉਣ।
ਹੈ ਜੀ।
ਸਰ, ਕਿਹੜੀ ਜਗ੍ਹਾ ਖੜੇ ਹੋ ਇਸ ਟਾਈਮ?
ਇਹ ਲਾਡੋਵਾਲ ਪਤਾ ਨਹੀਂ ਕਿਹੜਾ ਇਹੀ ਹੈ, ਲਾਡੋਵਾਲ ਵਾਲਾ ਹੀ ਹੈ ਨਾ ਟੋਲ।
ਹਾਂਜੀ ਹਾਂਜੀ।
ਇਹ ਅੱਜ ਫਿਰ ਰੇਟ ਵਧਾਤੇ ਇਹਨਾਂ ਨੇ, ਸਾਲ ਤੀਜੀ ਵਾਰ ਵਧਾਤੇ।
ਸਾਲ 'ਚ ਤੀਜੀ ਵਾਰੀ ਰੇਟ ਵੱਧ ਚੁੱਕੇ ਹੈ, ਕੀ ਕਹਿਣਾ ਚਾਹੋਗੇ?
ਹਾਂਜੀ ਜੀ, ਉਹ ਕਹਿਣਾ ਕੀ ਹੈ, ਬਸ ਇਹ ਆਮ ਆਦਮੀ ਸਰਕਾਰ ਨੇ ਤੁਹਾਨੂੰ ਪਤਾ ਹੀ ਹੈ ਕਿਹੜਾ ਕੰਮ ਕਰਿਆ, ਕੋਈ ਚੱਜ ਦਾ ਕੰਮ ਨਹੀਂ ਕਰਿਆ। ਸੜਕਾਂ ਪਿੱਛੇ ਖਰਾਬ ਪਈਆਂ ਨੇ, ਅੱਗੇ ਜਾ ਹੁਣ ਅਸੀਂ ਜਾਣਾ ਬਿਆਸ ਜਾਣਾ, ਔਰ ਰਈਏ ਦੇ ਕੋਲ ਸਾਰੀ ਪੱਟੀ ਪਈ ਹੈ, ਨਾ ਕੋਈ ਰੋਡ ਸਹੀ ਹੈ ਨਾ ਕੁਛ ਹੈ। ਅਗਰ ਤਿੰਨ ਤਿੰਨ ਵਾ- ਤੀਜੀ ਵਾਰ ਇਹਨਾਂ ਟੋਲ ਵਧਾਤਾ, ਇਹ ਦੱਸੋ ਹੁਣ ਕਿਆ ਕਰੀਏ ਇਹਦਾ, ਤੁਸੀਂ ਦੱਸੋ।
ਜਿਹਦਾ ਪੰਜਾਬ ਦਾ ਪੈ
ਆਮ ਆਦਮੀ ਕੀ ਕਰੇਗਾ?
ਇਹ ਆਮ ਆਦਮੀ, ਹਾਂਜੀ ਹਾਂਜੀ,
ਪੰਜਾਬ ਦਾ ਪੰਜਾਬ ਦਾ ਮਹਿੰਗਾ ਟੋਲ ਪਲਾਜ਼ਾ, ਕੀ ਕਹਿਣਾ ਚਾਹੁੰਦੇ?
ਮਹਿੰਗਾ ਬਾਈ ਜੀ, ਇਹ ਤਾਂ ਜੇਬ ਸਰੇਆਮ ਠੱਗੀ ਹੋ ਰਹੀ ਆ।
ਸਭ ਤੋਂ ਮਹਿੰਗਾ ਜੀ।
ਜੇਬ ਤੇ ਅਸਰ ਪੈ ਰਿਹਾ, ਕਿੱਦਾਂ ਕੁ ਪੈ ਰਿਹਾ?
ਜੇਬ ਤਾਂ ਹੁਣ ਸਾਡਾ ਇਹਦੇ ਕਰਕੇ ਬਚਾਅ ਹੋ ਰਿਹਾ ਥੋੜਾ ਬਹੁਤਾ, ਨਹੀਂ ਇਹ ਡਬਲ ਡਬਲ ਪਰਚੀਆਂ ਕੱਟਦੇ ਨੇ। ਹੁਣ ਤੀਜੀ ਵਾਰ ਟੋਲ ਵਧਿਆ, ਤੀਜਾ ਰੇਟ ਵਧ ਗਿਆ। ਫਿਰ ਜੇ ਜੇ ਆਪਾਂ ਕੈਸ਼ ਦਈਏ, ਕੈਸ਼ 'ਚ ਤੀਗਰਾ ਰੇਟ ਹੋਗਾ, ਤੁਸੀਂ ਆਪ ਦੇਖ ਲਓ, ਇੱਕ ਪਾਸੇ ਦਾ ਡਬਲ ਪਰਚੀ ਕੱਟਦੇ ਨੇ ਆਉਣ ਜਾਣ ਦੀ।
ਟੋਲ ਲਾਡੋਵਾਲ ਟੋਲ ਪਲਾਜ਼ਾ ਤੇ ਖੜੇ ਆ ਜੀ। ਇਹ ਜਿਹੜੇ ਟੋਲ ਪਲਾਜ਼ੇ ਦੇ ਬਾਰ-ਬਾਰ ਰੇਟ ਵੱਧ ਰਹੇ ਨੇ, ਇਹ ਮਾੜੀ ਗੱਲ ਹੈ। ਵੈਸੇ ਸਰਕਾਰ ਨੂੰ ਚਾਹੀਦਾ ਇਸ ਚੀਜ਼ ਵੱਲ ਧਿਆਨ ਦੇਣਾ।
ਜੀ
ਤੇ ਇਸ ਚੀਜ਼ ਦਾ ਇਹ ਹੈ ਕਿ ਦੇਖੋ, ਰੋਡ ਗੱਡੀਆਂ ਪਹਿਲਾਂ ਵੀ ਟੈਕਸ ਦਿੰਦੀਆਂ ਨੇ, ਫਿਰ ਉਤਰਨ ਤੋਂ ਬਾਅਦ ਰੋਡ ਤੇ ਫਿਰ ਵੀ ਟੈਕਸ ਦਿੰਦੀਆਂ ਨੇ, ਤੇ ਇਹ ਚੀਜ਼ ਜਨਤਾ ਦੀ ਜੇਬ ਦੇ ਉੱਤੇ ਬਹੁਤ ਜ਼ਿਆਦਾ ਭਾਰ ਅਸਰ ਪਾ ਰਹੀਆਂ ਨੇ।
ਜੀ ਜੀ।
ਤੇ ਇਸ ਚੀਜ਼ ਵੱਲ ਹਰ ਸਰਕਾਰ ਦੇ ਹਰ ਇੱਕ ਮਹਿਕਮਾ ਜਿਹੜਾ ਇਹਦੇ ਨਾਲ ਡੀਲ ਕਰਦਾ।
ਉਹਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ।
ਜੀ, ਜਿਵੇਂ ਰੂਟੀਨ ਦੇ ਵਿੱਚ ਜਿਹੜੇ ਜਾ ਰਹੇ ਉਹਨਾਂ ਦਾ ਬਹੁਤ ਜ਼ਿਆਦਾ ਫਰਕ ਪੈ ਰਿਹਾ।
ਬਿਲਕੁਲ ਜੀ ਬਿਲਕੁਲ, ਜਿਹੜੇ ਰੈਗੂਲਰ ਜਿਹੜੇ ਟਰੱਕਾਂ ਵਾਲੇ ਹੋ ਗਏ ਜਾਂ ਜਿਹੜੇ ਰੈਗੂਲਰ ਪਾਸ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਫਰਕ ਪੈ ਰਿਹਾ। ਮੈਂ ਇਸ ਚੀਜ਼ ਦਾ ਅੱਜ ਹੀ ਪੜ੍ਹਿਆ ਇੱਕ ਨਿਊਜ਼ ਮੀਡੀਆ ਦੇ ਥਰੂ ਕਿ ਇਸ ਜਿਹੜਾ ਤਿਹੱਤਰ ਸੌ ਕੁਛ ਰੁਪਏ ਰੇਟ ਹੋ ਗਿਆ ਹੈ ਤੇ ਉਹ ਚੀਜ਼ ਬਹੁਤ ਜ਼ਿਆਦਾ ਜੇਬਾਂ 'ਤੇ ਅਸਰ ਪਾਏਗੀ। ਫਿਰ ਉਹਦੇ ਨਾਲ ਮਹਿੰਗਾਈ ਹੋਰ ਜ਼ਿਆਦਾ, ਜਿਹੜੇ ਟਰੱਕ ਟਰਾਂਸਪੋਰਟੇਸ਼ਨ ਦੇ ਲਈ ਯੂਜ਼ ਹੁੰਦੇ ਨੇ, ਉਸ ਚੀਜ਼ 'ਤੇ ਵੀ ਬਹੁਤ ਅਸਰ ਪਾਏਗੀ। ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਜਾਂ ਤਾਂ ਜੇ ਲੋਡ ਲਾਡੋਵਾਲ ਟੋਲ ਪਲਾਜ਼ਾ ਦਾ ਜੇ ਖਤਮ ਹੋ ਚੁੱਕਾ ਕੰਟਰੈਕਟ, ਤਾਂ ਇਹਨੂੰ ਜਲਦੀ ਤੋਂ ਜਲਦੀ ਇਹਨੂੰ ਵੀ ਬੰਦ ਕੀਤਾ ਜਾਵੇ, ਕਿਉਂਕਿ ਇਹ ਜਿਹੜਾ ਟੋਲ ਪਲਾਜ਼ਾ ਹੈ, ਇਹਨਾਂ ਨੇ ਜਿਹੜਾ ਡਿਵੈਲਪਮੈਂਟ ਕਰਨੀ ਸੀ ਉਹ ਕਰ ਚੁੱਕੇ ਨੇ। ਅੱਗੇ ਦੀ ਅੱਗੇ ਕੰਟਰੈਕਟਰ ਬਦਲੇ ਜਾ ਰਹੇ ਨੇ, ਲੇਕਿਨ ਫਿਰ ਵੀ ਇਸ ਚੀਜ਼ ਦਾ ਧਿਆਨ ਨਹੀਂ ਦਿੱਤਾ ਜਾ ਰਿਹਾ ਕਿ ਇਹਨੂੰ ਬੰਦ ਕੀਤਾ ਜਾਵੇ।
ਸਰ, ਇਹ ਬੀਜੇਪੀ ਸਰਕਾਰ ਜਿਹੜੀ ਹਿੰਦੁਸਤਾਨ ਨੂੰ ਖਤਮ ਕਰਨ ਤੇ ਆਈ ਹੋਈ ਆ, ਇਹ ਸਾਰਾ ਹਿੰਦੁਸਤਾਨ ਵੇਚ ਗਈ, ਇਹਨਾਂ ਨੇ ਦਮ ਲੈਣਾ। ਤੁਸੀਂ ਦੇਖੋ, ਇੰਨੀ ਆਮ ਪਬਲਿਕ ਤੇ ਇੰਨਾ ਬੋਝ ਪੈ ਰਿਹਾ। ਇਹਨਾਂ ਨੂੰ ਚੰਗਾ ਭਲਾ ਪਤਾ ਵੀ ਇਹ ਸਿੱਖਾਂ ਦੇ ਇਤਿਹਾਸਿਕ ਸਥਾਨ ਨੂੰ ਰਸਤਾ ਜਾਂਦਾ ਗੋਲਡਨ ਟੈਂਪਲ ਨੂੰ, ਤੇ ਦਰਬਾਰ ਸਾਹਿਬ ਸਾਰੀ ਦੁਨੀਆ ਜਾਂਦੀ ਆ, ਤੇ ਇਸ ਕਰਕੇ ਇਹਨਾਂ ਨੇ ਇੱਥੇ ਲੁੱਟ ਖਸੁੱਟ ਲਈ ਆਹ ਟੋਲ ਪਲਾਜ਼ਾ ਲਾਇਆ ਹੈ। ਤੇ ਇਹਦਾ ਟਾਈਮ ਵੀ ਪੂਰਾ ਹੋ ਗਿਆ, ਤਾਂ ਵੀ ਨਹੀਂ ਇੱਥੋਂ ਇਹਨੂੰ ਚੱਕਦੇ। ਤੇ ਤੁਸੀਂ ਇਹ ਦੇਖੋ ਵੀ ਇੱਕ ਸਾਲ 'ਚ ਤਿੰਨ ਵਾਰੀ ਇਹਦਾ ਟੋਲ ਟੈਕਸ ਦਾ ਰੇਟ ਵੱਧ ਗਿਆ, ਇਹਦੇ ਲਈ ਕੋਈ ਆਵਾਜ਼ ਨਹੀਂ ਉਠਾ ਰਿਹਾ। ਰਵਨੀਤ ਬਿੱਟੂ ਜਿਹੜਾ ਵੱਡੀਆਂ ਵੱਡੀਆਂ ਗੱਲਾਂ ਮਾਰਦਾ, ਜਾ ਕੇ ਬਿੱਟੂ ਦੀ ਗੋਦੀ 'ਚ ਬਹਿ ਗਿਆ। ਇਹ ਖੁਦ ਇੱਥੇ ਟੋਲ ਤੇ ਆਇਆ ਸੀ ਤੇ ਇੱਥੇ ਤਿੰਨ ਕਰੋੜ ਰੁਪਏ ਲੈ ਕੇ ਇੱਥੋਂ ਉੱਠ ਗਿਆ। ਮੈਂ ਇਹਨੂੰ ਪੁੱਛਣਾ ਚਾਹੁੰਦਾ ਰਵਨੀਤ ਬਿੱਟੂ ਨੂੰ, ਤੂੰ ਐਮਪੀ ਦੇ ਇਲੈਕਸ਼ਨਾਂ ਲੜਨ ਲਈ ਲੁਧਿਆਣੇ ਜ਼ਿਲ੍ਹੇ 'ਚ ਖੜਾ, ਤੇ ਤੂੰ ਕਿਹੜੇ ਮੂੰਹ ਨਾਲ ਇਲੈਕਸ਼ਨ ਲੜ ਖੜਾ, ਜਦ ਤੈਨੂੰ ਪਤਾ ਨਹੀਂ ਵੀ ਪਬਲਿਕਲੀ ਤੂੰ ਕੀ ਕਰ ਰਿਹਾ ਵਾ? ਘੱਟੋ ਘੱਟ ਟੋਲ ਹੀ ਟਵਾ ਦੇ ਇੱਥੋਂ। ਇਹਦਾ ਟਾਈਮ ਇੰਨਾ ਲੰਘ ਗਿਆ। ਤੁਸੀਂ ਦੇਖੋ, ਇਹ ਨਜਾਇਜ਼ ਹੀ ਪਬਲਿਕ ਤੇ ਬੋਝ ਪੈ ਰਿਹਾ ਜੀ।